ਸਟਾਰਟ। ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਪਿੰਕੂ ਭਾਟੀਆ। ਲੁਧਿਆਣਾ ਦੇ ਵਿੱਚ ਇੱਕ ਸ਼ਰਮਨਾਕ ਘਟਨਾ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਕੁਝ ਲੜਕੀਆਂ ਦਾ ਜਿਹੜਾ ਮੂੰਹ ਕਾਲਾ ਕਰਕੇ ਗਲੀ ਦੇ ਵਿੱਚ ਘੁਮਾਇਆ ਜਾਂਦਾ ਹੈ। ਦੱਸ ਦਈਏ ਕਿ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਜਾਂਦਾ ਹੈ। ਵੀਡੀਓ ਜਿਹੜੀ ਲਗਾਤਾਰ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਜਿਹੜੀ ਪੁਲਿਸ ਹੈ ਉਹ ਹਰਕਤ ਦੇ ਵਿੱਚ ਆਉਂਦੀ ਹੈ। ਦੱਸ ਦਈਏ ਕਿ ਇਹ ਤਸਵੀਰਾਂ ਨੇ ਜਿੱਥੇ ਉਹ ਪੀੜਤ ਲੜਕੀਆਂ ਜਿਹੜੀਆਂ ਨੇ ਰਹਿੰਦੀਆਂ ਨੇ, ਕਿਉਂਕਿ ਫੈਕਟਰੀ ਮਾਲਕ ਨੇ ਆਰੋਪ ਲਗਾਇਆ ਕਿ ਉਹਨਾਂ ਨੇ ਚੋਰੀ ਕੀਤੀ ਸੀ, ਪਰ ਕਿਸੇ ਕੋਲ ਵੀ ਇਹ ਹੱਕ ਨਹੀਂ ਹੈ ਕਿ ਕਿਸੇ ਦੇ ਕ੍ਰਾਈਮ ਨੂੰ ਉਹ ਆਪਣੇ ਹਿਸਾਬ ਨਾਲ ਸਜ਼ਾ ਦੇ ਸਕੇ। ਪੁਲਿਸ ਦਾ ਕੰਮ ਹੁੰਦਾ ਹੈ ਜਿਸਨੇ ਕ੍ਰਾਈਮ ਕੀਤਾ ਹੈ, ਜਿਸਨੇ ਅਪਰਾਧ ਕੀਤਾ ਹੈ, ਉਸ ਨੂੰ ਸਜ਼ਾ ਦੇਣੀ, ਪਰ ਕਿਸੇ ਦੀ ਵੀਡੀਓ ਵਾਇਰਲ ਕਰਨਾ ਜਾਂ ਕਿਸੇ ਦੇ ਨਾਲ ਇਸ ਤਰ੍ਹਾਂ ਦੀ ਸ਼ਰਮਨਾਕ ਘਟਨਾ ਜਿਹੜੀ ਕਰਨਾ, ਉਹ ਇੱਕ ਮੰਦਭਾਗੀ ਖਬਰ ਹੈ। ਦੱਸ ਦਈਏ ਕਿ ਪੁਲਿਸ ਵੱਲੋਂ ਕਿਹਾ ਗਿਆ ਕਿ ਜਲਦ ਹੀ ਮਾਮਲਾ ਦਰਜ ਕੀਤਾ ਜਾਊਗਾ, ਪਰ ਕਈ ਲੋਕ ਜਿਹੜੇ ਨੇ ਉਹ ਕਾਨੂੰਨ ਨੂੰ ਹੱਥ ਦੇ ਵਿੱਚ ਲੈਂਦੇ ਨੇ, ਪਰ ਇਸ ਘਟਨਾ ਤੋਂ ਬਾਅਦ ਹੋ ਸਕਦਾ ਹੈ ਇਸ ਤਰ੍ਹਾਂ ਦੀਆਂ ਘਟਨਾ ਘਟ ਜਾਣਗੀਆਂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਲੁਧਿਆਣਾ ਦੇ ਬਹਾਦਰ ਕੇ ਰੋਡ ਦੇ ਨਜ਼ਦੀਕ ਦੀਆਂ ਤਸਵੀਰਾਂ ਨੇ, ਜਿੱਥੇ ਤਿੰਨ ਲੜਕੀਆਂ ਨੂੰ ਜਿਹੜਾ ਹੈ ਗਲ ਦੇ ਵਿੱਚ ਤਖਤੀ ਪਾ ਕੇ, ਜਿਸ ਉੱਤੇ ਲਿਖਿਆ ਗਿਆ ਸੀ ਕਿ ਮੈਂ ਚੋਰ ਹਾਂ, ਇਸ ਤਰ੍ਹਾਂ ਦੀਆਂ ਤਖਤੀਆਂ ਪਾ ਕੇ ਗਲੀਆਂ ਦੇ ਵਿੱਚ ਘੁਮਾਇਆ ਜਾਂਦਾ ਹੈ। ਸੋ ਹਿਊਮਨ ਟ੍ਰੈਫਿਕ ਜਿਹੜੀ ਹੈ ਉਹ ਵਾਇਲੈਂਸ ਕੀਤਾ ਜਾਂਦਾ ਹੈ, ਪਰ ਇਹ ਹੱਕ ਅਧਿਕਾਰ ਜਿਹੜਾ ਹੈ ਉਹ ਕਿਸੇ ਕੋਲ ਨਹੀਂ ਹੁੰਦਾ।
ਮਨਪ੍ਰੀਤ ਹੈ ਵੀਰੇ। ਹਾਂਜੀ, ਦੇਖੋ ਜੀ, ਜੋ ਚੀਜ਼ ਹੈਗੀ ਹੈ ਜੀ, ਮੇਰੇ ਸਾਡੂ ਭਾਵਨਾਵਾਂ ਦੇ ਵਿੱਚ ਜਿਹੜੀ ਚੀਜ਼ ਹੈਗੀ ਹੈ, ਉਹਨੇ ਜੋ ਜੋ ਗਲਤੀਆਂ ਕੀਤੀਆਂ, ਉਹਨਾਂ ਨੇ ਸਮਾਨ ਸਾਡਾ ਚੋਰੀ ਕੀਤਾ। ਅਸੀਂ 2 ਮਹੀਨੇ ਤੋਂ ਪਰੇਸ਼ਾਨ ਸੀ, 2-3 ਮਹੀਨੇ ਤੋਂ, ਕਿ ਸਾਡਾ ਕੋਈ ਮਾਲ ਪੂਰਾ ਨਹੀਂ ਹੁੰਦਾ ਸੀ। ਅਸੀਂ ਉਸ ਕਰਕੇ ਜਿਹੜੀ ਚੀਜ਼ ਹੈਗੀ ਹੈ ਉਹਨਾਂ ਨੂੰ, ਤਾਂ ਜੋ ਬਾਕੀ ਦੇ ਜਿਹੜੀਆਂ ਹੈਗੀਆਂ ਆਣ ਕੰਮ ਕਰਨ ਤੇ ਉਹ ਇਦਾਂ ਦੇ ਕੰਮ ਨਾ ਕਰਨ, ਅਸੀਂ ਕੰਮ ਕਰਨ।
ਇੱਕ ਤਰ੍ਹਾਂ ਦਾ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਾ ਹੈ। ਤੁਸੀਂ ਪੁਲਿਸ ਕੋਲ ਜਾਂਦੇ ਕਿ ਸਾਡਾ ਚੋਰੀ ਹੋ ਗਿਆ?
ਸਰ, ਜੋ ਕਾਨੂੰਨੀ ਕਾਰਵਾਈ ਹੋਏਗੀ ਮੇਰੇ ਤੇ, ਜੋ ਕਰ ਸਕਦੇ ਨੇ ਉਹ ਕਰ, ਕੋਈ ਉਹ ਨਹੀਂ। ਮੈਂ ਕਹਿੰਦਾ ਜੀ ਗਲਤੀ ਹੋਈ ਹੈ ਵੀਰ ਜੀ, ਤੁਸੀਂ ਮੇਰੇ ਤੇ ਕਰ ਸਕਦੇ ਆ।
18 ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਰੱਖੇ ਹੋਏ ਫੈਕਟਰੀ ਦੇ ਵਿੱਚ?
ਨਹੀਂ ਜੀ, ਕੋਈ ਇਹੋ ਜਿਹੀ ਨਹੀਂ ਜੀ।
17 ਸਾਲ ਦੀ ਕੁੜੀ ਕਹਿੰਦੀ ਮੇਰਾ ਮੂੰਹ ਕਾਲਾ ਕਰਤਾ।
17 ਸਾਲ ਦੀ ਜੇ ਸਰ, ਉਹਨਾਂ ਨੂੰ ਜੋ ਪਤਾ ਜੀ, ਮੈਨੂੰ ਇਹਦੇ ਜਿਹੜੀ ਚੀਜ਼ ਹੈਗੀ ਹੈ ਉਹਦੇ ਉੱਤੇ ਲਿਖਿਆ ਹੋਊਗਾ। ਜੋ ਉਹਨਾਂ ਦੀ ਜਿਹੜੀ ਬੇਟੀ ਹੈਗੀ ਹੈ ਤੇ ਉਹਨਾਂ ਨੇ 17 ਸਾਲ ਦੀ ਕਿ 18, ਇਹ ਨਹੀਂ ਮੈਨੂੰ ਪਤਾ ਜੀ, ਇਹ ਨਹੀਂ
ਹੋਣ ਵਾਲਾ ਉਹ ਵੀ ਟੁੱਟ ਗਿਆ ਕਿ ਉਹਨਾਂ ਨੂੰ ਲੱਗਦਾ
ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਜੀ, ਉਹਦਾ ਰਿਸ਼ਤਾ ਹੋਇਆ ਕਿ ਨਹੀਂ, ਸਾਨੂੰ ਇਹਦੇ ਬਾਰੇ ਨਹੀਂ।
ਪਛਤਾਵਾ ਹੈ ਕਿ ਇੱਕ ਕੁੜੀ ਦਾ
ਸਰ ਦੇਖੋ, ਜੇ ਕੋਈ ਗਲਤੀ ਹੈ ਜੀ, ਮੈਂ ਕਹਿੰਦਾ ਜੀ ਸਭ ਕੁਝ ਸਾਂਝੀ ਹੈ, ਪਰ ਆਹ ਸਾਡਾ ਨੁਕਸਾਨ ਜਿਹੜਾ ਹੈ, ਅਸੀਂ ਜਿੰਨੇ ਵਰਕਰ ਹੈਗੇ ਆ ਉਹ ਵੀ ਪਰੇਸ਼ਾਨ ਸੀ ਜੀ। ਇਹ ਵੀ ਦੇਖੋ ਨਾ ਤੁਸੀਂ ਇੱਕ ਵਾਕਿਆ ਨਾ ਦੇਖੋ, ਤੁਸੀਂ ਇੱਕ ਪਾਸੇ ਨਾ ਲਓ ਵੀਰ ਜੀ, ਤੁਸੀਂ ਇਹ ਵੀ ਦੇਖੋ ਸਾਡਾ।
ਮਾਲ ਚੋਰੀ ਨਹੀਂ ਕੀਤਾ ਜੀ।
ਦੇਖੋ, ਹਰ ਜਿਹੜਾ ਬੰਦਾ ਇਹੀ ਕਹਿੰਦਾ ਜੀ, ਜਦੋਂ ਉਹਨਾਂ ਦੇ ਘਰੋਂ ਬਰਾਮਦ ਹੋਇਆ, ਉਹਦਾ ਕੀ ਕਹਾਂਗੇ ਜੀ? ਉਹਨੇ ਸਾਰੇ ਨੇੜੇ ਤੇੜੇ ਜਿਹੜਾ ਸਾਰੇ ਹੈਗੇ ਨੇ, ਉਹਦੇ 'ਚ ਕੀ ਕਹਾਂਗੇ? ਉਹਦੇ 'ਚ ਜਿਹੜੇ ਨੇੜੇ ਤੇੜੇ ਬੰਦੇ ਹੈਗੇ ਨੇ, ਉਹਨਾਂ ਨੇ ਦੇਖਿਆ, ਉਹਨਾਂ ਦੇ ਘਰੋਂ ਨਿਕਲਿਆ। ਜੇ ਨਹੀਂ ਉਹਨਾਂ ਨੂੰ ਪਤਾ, ਜੇ ਉਹਨੇ ਚੋਰੀ ਕੀਤਾ ਸੀ ਤੇ ਉਹ ਦੇ ਕੇ ਜਾ ਰਿਹਾ ਸੀ ਜਿਹੜਾ ਚੋਰ ਨਾਲ।
ਇੱਕ ਵਰਕਰ ਨੇ ਉਹਨਾਂ ਦੇ ਘਰ ਦੇ ਤਾਲੇ ਤੱਕ ਤੋੜ ਦਿੱਤੇ, ਉਹ ਨਹੀਂ ਚੋਰੀ ਹੋਈ?
ਦੇਖੋ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਨਾਲ ਲੈ ਕੇ ਗਏ ਆ, ਨਾਲ ਉਹ ਨਾਲ ਹੀ ਗਏ ਆ ਜੀ, ਜੇ
ਘਰੋਂ ਸਮਾਨ ਚੱਕ ਕੇ ਲਿਆਣਾ। ਕਹਿੰਦੇ ਕੋਈ ਨਹੀਂ ਨਾਲ ਆਇਆ ਬਿਨਾਂ।
ਨਹੀਂ, ਇਹ ਤਾਂ ਫਿਰ ਜੇ ਕੋਈ ਗਲਤੀ ਕਰੇਗਾ, ਉਹਦੀ ਸਜ਼ਾ ਦੇਣ ਦਾ ਹੱਕ ਤੁਹਾਨੂੰ ਤਾਂ ਨਹੀਂ ਹੈ, ਪੁਲਿਸ ਕੋਲ
ਸਭ ਕੁਝ ਨਾਲ ਗਏ ਜੀ। ਹਾਂ, ਦੇਖੋ ਮੇਰੀ ਗੱਲ ਸੁਣੋ, ਅਸੀਂ ਤਾਂ ਜਿਹੜਾ ਹੈਗਾ ਸਮਾਨ ਦੇ ਕਰਕੇ ਉਹਨਾਂ ਨੂੰ ਸਾਨੂੰ ਸੀ ਕਿ ਦੋ ਪੀਸ ਹੋਣਗੇ, ਚਲੋ ਬੰਦਾ ਕਹਿੰਦਾ ਚਲੋ ਛੱਡ ਦਿਓ ਜੀ ਕੁਛ, ਪਰ ਜਦੋਂ ਇੰਨੇ ਪੀਸ
ਇੱਕ ਵਾਰੀ।
ਹੁਣ ਪੁਲਿਸ ਫੈਕਟਰੀ ਸੀਲ ਕਰਨ ਤੱਕ ਦੀ ਗੱਲ ਆਖ ਰਹੀ ਹੈ, ਕਿਵੇਂ ਦੇਖਦੇ ਹੋ?
ਘਰੋਂ ਦੇ ਵਿੱਚੋਂ ਨੇ। ਦੇਖੋ ਜੀ, ਇਹ ਹੁਣ ਪੁਲਿਸ, ਦੇਖੋ ਪੁਲਿਸ ਮੁਲਾਜ਼ਮਾਂ ਦਾ, ਅਸੀਂ ਉਹਨਾਂ ਦੇ ਦਖਲ ਅੰਦਾਜ਼ੀ ਨਹੀਂ ਦੇ ਸਕਦੇ ਜੀ,
ਹਿਊਮਨ ਰਾਈਟਸ ਦੀ ਧੱਜੀਆਂ ਹੈ,
ਤੇ ਜੇ
ਹਿਊਮਨ ਰਾਈਟਸ ਦੀ ਧੱਜੀਆਂ
ਠੀਕ ਹੈ ਜੀ।
ਪੁਲਿਸ ਕੋਈ ਕਾਰਵਾਈ
ਉਡਾਉਣ।
ਦੇਖੋ ਤੁਸੀਂ, ਦੇਖੋ ਮੇਰੇ 'ਤੇ ਜੋ ਕਾਰਵਾਈ ਹੋਏਗੀ ਮੈਂ ਤਿਆਰ ਹਾਂ ਜੀ, ਠੀਕ ਹੈ ਜੀ।
ਕਰਦੀ ਹੈ, ਤੁਸੀਂ ਕਰਵਾਉਣ ਨੂੰ ਤਿਆਰ ਹੋ?
ਹੋਰ ਦੱਸੋ ਵੀਰੇ।
जी, मेरा नाम जूही है।
अच्छा, क्या बात हुई है कल फैक्ट्री की जो वीडियो हुई है, आपका आप ही को आपके गले में तख्ती डाली गई थी?
जी।
हम्म। क्या का
हुआ ये हुआ यूँ था, मेरे मतलब ये भैया है ना जो, उन्होंने पीस लिया था।
हम्म।
मैंने वो बेच रहे थे तो मैंने कहा कहीं और बेच दोगे, मुझे ही दे दो, सस्ते में बेच रहे थे। मैंने खरीद लिया तो मुझे ही बोलने लग गए चोर चोर।
तो आपने सिर्फ खरीदा था वो?
जी।
तो क्या आपके गले में क्या डाला, क्या लिखा हुआ था, पता है आपको?
पता कि मैं चोर हूँ।
चोर लिख दिया आपने।
कितने लोगों ने ये हरकत की थी?
3 लोगों ने।
तो आप
कौन थे वो? फैक्ट्री के थे, बाहर के लोग?
जी, मालिक थे और मास्टर जी थे और वो थे एक।
वीडियो किसने बनाई?
वीडियो वहाँ सभी बना रहे थे।
सभी बना रहे थे।
जी।
तो कितनी उम्र है आपकी, कब से आप यहाँ पे रह रहे हैं?
18। मेरी 18 साल की उम्र है।
18 साल की उम्र है।
जी।
तो कह रहे शादी भी थी किसी लड़की की उसमें से, आप बहन की शादी थी।
जी, मेरी बहन की उधर रहती है। जी।
तो क्या आप भी थे साथ में?
जी।
तो क्या बात हुई है उसके बारे में बताइए जी, कल क्या हुआ?
कुछ नहीं, जो है तो पीस बिटिया हमारी जो है तो खरीद ली इस राय, तो इसलिए जो है तो चोर कह के जो है कहा कि तुम्हारे यहाँ भी माल निकला है, तुम भी चोर हो। तो हम कहा कि हमने चोरी, कैमरा चेक कर लीजिए आप, अगर हमारी लड़कियों ने चोरी की हो या हमने की हो तो हम चोर हैं, लेकिन हम हमारे कमरे में माल निकला, चलो हम मानते हैं कि हम चोर हैं, हम खरीदा है। तो कला खरीदने वाला जो है तो चोर से ज़्यादा जुर्मी होता है।
आपने किससे खरीदा था?
अभिषेक से।
अभिषेक।
तो उसने चोरी किया था?
हाँ, उसने जो है तो लाए थे।
तो वो अभी कहाँ है, कहाँ है वो?
ये कहा है लड़का खड़ा।
तो मारपीट भी की है इसकी?
हाँ, मारो पीट की जो है तो मारिन पीटिन।
तो पुलिस अभी तक आई यहाँ पे?
नहीं आई।
अभी नहीं आई।
तो आपने कंप्लेंट दी?
तो आपकी बेटी की किसी की शादी भी थी अभी?
नहीं, हमने नहीं दी। हाँ।
किसकी शादी थी?
किसकी?
कितनी उम्र है उसकी?
18 साल की।
तो लगता है कहीं ना कहीं जो बदनामी की गई है आपकी पूरे इलाके में, तो उसको लिए कार्रवाई होनी चाहिए उन पे।
तो वही के लिए आप जो कुछ करो सर, तुम्हारे यहाँ हम यहाँ गरीब आदमी हैं, हम का गरीब कमा खा रहे हैं।
क्या मांग है आपकी प्रशासन से?
हमारी मांग बस यह है, हमारे साथ इंसाफ की जाए, हम चोरी नहीं की नहीं, हम जो है खरीदा जरूर गुनाहगार हैं बस।
पर एक देखते हो एक छोटे
रोना आ रहा है इस चीज को लेके, जैसे आपके साथ किया, आपके परिवार के साथ जो बदनामी की आपकी, रोना आ रहा है इस चीज को लेके?
हमारी काला की पुलिस कंप्लेन करेंगे, तुम्हारी जमानत नहीं होगी, तुम्हारी लड़कियों की शादी नहीं होगी। हमने कहा सर ऐसा मत करिए, जो नहीं तो हम हमारा कार्ड ले लीन, मोबाइल हमारे 4-5 जमा कर लीन, हमारे घर को तक का सब सामान उठा ले गए रहे, जो ने डालम भर के सब बाद में शाम का दे गए हैं, कपड़ा लत्ता रहे हुए मियाँ।
आपकी शादी थी?
नहीं, पीछे खड़ी।
ਇਹ ਜੀ ਇੱਕ ਮੋਬਾਈਲ ਦੇ ਜ਼ਰੀਏ ਜਿਹੜੀ ਆ ਵੀਡੀਓ ਆ ਉਹ ਵਾਇਰਲ ਹੋਈ ਸੀ। ਉਹਦੇ ਰਿਗਾਰਡਿੰਗ ਅਸੀਂ ਜਿਹੜਾ ਏਰੀਆ ਇਹ ਆਇਡੈਂਟੀਫਾਈ ਕਰਕੇ ਇਹ ਫੈਕਟਰੀ ਤੱਕ ਪਹੁੰਚੇ ਆ, ਬਟ ਇਹਦੇ ਰਿਗਾਰਡਿੰਗ ਸਾਡੇ ਕੋਲ ਵਿਕਟਮ ਪਾਰਟੀ ਵੱਲੋਂ ਕੋਈ ਕੰਪਲੇਂਟ ਹਾਲੇ ਤੱਕ ਨਹੀਂ ਆਈ ਜੀ।
ਸਰ, ਵੀਡੀਓ ਜਿਹੜੀ ਵਾਇਰਲ ਹੋਈ ਆ, ਇਹ ਇੱਕ ਤਾਲਿਬਾਨੀ ਹਰਕਤ ਹੈਗੀ ਆ, ਇਸ ਤਰ੍ਹਾਂ ਇਨਸਾਨੀਅਤ ਸ਼ਰਮਨਾਕ ਕਰਦੀ ਆ। ਹੁਣ ਤੁਸੀਂ ਅੱਗੇ ਕੀ ਕਾਰਵਾਈ ਕਰੋਗੇ, ਕਿਉਂਕਿ ਵੀਡੀਓ ਵਾਇਰਲ ਹੋ ਗਈ ਆ?
ਅਸੀਂ ਜੀ FIR register ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਵਾਂਗੇ।
ਮਾਲਕ ਦਾ ਕੀ ਆਰੋਪ ਆ ਜੀ? ਕੀ ਕਹਿ ਰਹੇ ਮਾਲਕ, ਕੀ ਕਹਿ ਰਹੇ?
ਮਾਲਕ ਜੀ ਉਹਦੇ ਕਹਿਣ ਮੁਤਾਬਿਕ ਤਾਂ ਜੀ ਇਹ ਉਹਨਾਂ ਦੇ ਭਰਾਵਾਂ ਵੱਲੋਂ ਕੀਤਾ ਗਿਆ, ਬਟ ਜੇ ਉਹ ਇੱਥੇ ਮੌਜੂਦ ਸੀ, ਮਾਲਕ ਹੋਣ ਦੇ ਨਾਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ।
ਪਰਿਵਾਰ ਆਇਡੈਂਟੀਫਾਈ ਹੋਇਆ, ਕਿੱਥੇ ਦਾ ਪਰਿਵਾਰ?
ਪਰਿਵਾਰ ਨੂੰ ਜੀ ਅਸੀਂ ਆਇਡੈਂਟੀਫਾਈ ਕਰਨ ਲਈ ਐਫਰਟ ਕਰ ਰਹੇ ਹਾਂ।
ਚਾਈਲਡ ਲੇਬਰ ਨੂੰ ਲੈ ਕੇ ਵੀ ਸਰ ਗੱਲ ਕਹੀ ਜਾ ਰਹੀ, ਕਹਿੰਦੇ ਵੀ ਛੋਟੇ ਬੱਚਿਆਂ ਤੋਂ ਜਿਹੜੀ ਆ ਲੇਬਰ ਕਰਵਾਈ ਜਾ ਰਹੀ ਹੈ।
ਉਹ ਜੀ ਉਹਨਾਂ ਦੇ ਆਧਾਰ ਕਾਰਡ ਦੇਖ ਕੇ ਹੀ ਸਾਰੀ ਚੀਜ਼ ਕਲੀਅਰ ਹੋਊਗੀ ਜੀ।
ਸਰ, ਮਾਲਕ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੇ ਜਿਹੜੀ ਚੋਰੀ ਕੀਤੀ, ਲੱਖਾਂ ਦੀ ਚੋਰੀ ਕੀਤੀ ਹੈ, ਪਰ ਉਹ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ 15,000 20 ਦਾ ਸਮਾਨ ਹੈ, ਇਹਨਾਂ ਦੇ ਉੱਪਰੋਂ ਲੈ ਕੇ ਜਿਹੜੇ ਸਾਰੇ ਸਮਾਨ ਦੇ ਵਿੱਚ।
ਚੋਰੀ ਜਿੰਨੇ ਦੀ ਮਰਜ਼ੀ।
ਦੇਖੋ ਜੀ, ਚੋਰੀ ਚਾਹੇ 1 ਰੁਪਏ ਦੀ ਹੋਈ ਚਾਹੇ ਲੱਖ ਰੁਪਏ ਦੀ ਹੋਈ, ਸਭ ਤੋਂ ਪਹਿਲੀ ਡਿਊਟੀ ਕਿਸੇ ਦੀ ਵੀ ਇਹ ਬਣਦੀ ਹੈ ਵੀ ਜੇ ਚੋਰੀ ਹੋਈ ਹੈ ਤਾਂ ਪੁਲਿਸ ਨੂੰ ਉਹ ਇਨਫੋਰਮੇਸ਼ਨ ਦੇਵੇ, ਨਾ ਕਿ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਲਵੇ।
ਸਰ, ਹੁਣ ਫੈਕਟਰੀ ਤੇ ਕੀ ਕਾਰਵਾਈ ਕੀਤੀ ਜਾਵੇਗੀ? ਸੀਲ ਕੀਤੀ ਜਾਊਗਾ ਇਹਨੂੰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ?
ਉਹ ਜੀ ਐਜ਼ ਪਰ ਲਾ ਜੋ ਬਣਦਾ ਹੈਗਾ ਅਸੀਂ ਕਰਾਂਗੇ ਜੀ।
FIR ਦਰਜ ਕਰਤੀ?
FIR register ਕਰ ਰਹੇ ਹਾਂ ਜੀ।
ਇਹ ਕੀ ਮਾਮਲਾ ਦਰਜ ਕੀਤਾ ਜਾ ਰਿਹਾ ਥੋੜਾ ਦੱਸ ਦਿਓ।
ਅਸੀਂ ਜੀ ਕਰ ਰਹੇ ਹਾਂ ਜੀ, ਇਹ ਸਾਰਾ ਕਲੀਅਰ ਕਰਕੇ ਸਾਰਾ।
ਸੀਨੀਅਰ ਅਧਿਕਾਰੀਆਂ ਦੀ ਵੀ ਜਾਣਕਾਰੀ?
ਹਾਂਜੀ, ਸਾਰਾ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਜੀ ਅਸੀਂ ਕਾਰਵਾਈ ਅਮਲ 'ਚ ਲਿਆ ਰਹੇ। ਉਹ ਜੀ ਕਰਕੇ ਫਿਰ ਤੁਹਾਨੂੰ ਅਗਲੀ ਦੱਸਾਂਗੇ ਜੀ।
ਸਰ, ਕਿੰਨੇ ਕੁ ਬੰਦੇ ਇਨਵੋਲਵ ਜਿਹੜੇ ਲੱਗਦੇ, ਸ਼ੁਰੂਆਤੀ ਜਾਂਚ ਪਤਾ ਲੱਗਿਆ ਕਿੰਨੇ ਕੁ ਬੰਦੇ ਇਨਵੋਲਵ ਹੈਗੇ ਜਿਹੜੇ?
ਦੇਖੋ ਜੀ, ਜਿਹੜੇ ਵੀਡੀਓ ਦੇ ਵਿੱਚ ਹੈ ਉਹ 7-8 ਬੰਦੇ ਨਜ਼ਰ ਆ ਰਹੇ ਨੇ, ਬਾਕੀ ਕੀ।